ਸ਼੍ਰੀ ਅਕਾਲ ਭਾਜੀ। ਨਹੀਂ, 15 ਪ੍ਰੋ ਤੇ ਨਹੀਂ ਭਾਜੀ ਹੋਣੇ ਹਲੇ। ਹਾਂਜੀ ਹਾਂਜੀ, ਨਹੀਂ ਮੈਂ ਫੰਕਸ਼ਨ ਸੀਗਾ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮੁੰਡੇ ਦੀ ਆਪਣੀ ਮੋਬਾਈਲਾਂ ਦੀ ਦੁਕਾਨ ਹੁੰਦੀ ਹੈ, ਤਾਂ ਵਿਆਹ ਵਾਲੇ ਦਿਨ ਮੁੰਡੇ ਨੂੰ ਫੋਨ ਆਉਂਦਾ ਹੈ, ਵੀਰੇ ਮੈਂ ਤੁਹਾਡੀ ਦੁਕਾਨ ਦੇ ਮੂਹਰੇ ਖੜ੍ਹਾ ਹਾਂ, ਜਲਦੀ ਆ ਜਾਓ। ਬਹੁਤ ਹੀ ਫਨੀ ਵੀਡੀਓ, ਤੁਸੀਂ ਵੀ ਦੇਖੋ ਪੂਰੀ ਵੀਡੀਓ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਕੀ ਹੋਇਆ?
ਸਤਿ ਸ਼੍ਰੀ ਅਕਾਲ ਭਾਜੀ। ਨਹੀਂ, 15 ਪ੍ਰੋ ਤੇ ਨਹੀਂ ਭਾਜੀ ਹੋਣੇ ਹਲੇ। ਹਾਂਜੀ ਹਾਂਜੀ, ਨਹੀਂ ਮੈਂ ਫੰਕਸ਼ਨ ਸੀਗਾ ਘਰੇ। ਹਾਂਜੀ, ਸ਼ਨੀਵਾਰ ਨੂੰ ਖੋਲਣੀ ਭਾਈ ਦੁਕਾਨ।
ਕਿਹੜਾ ਫੰਕਸ਼ਨ ਹੈ, ਦੱਸ ਦੇ ਅਸਲੀ।
ਉਹ ਵਿਆਹ ਸੀ ਭਾਜੀ।
ਕਿਹਦਾ?
ਸ਼ਰਮਾਉਂਦਾ ਗੱਲ ਆ। ਕੋਈ ਨਹੀਂ, ਤੁਸੀਂ ਸ਼ਰਮਾਉਂਦਾ ਗੱਲ। ਸ਼ਨੀਵਾਰ ਆ ਜਾਓ ਭਾਜੀ।
ਕਿਹਦਾ ਵਿਆਹ ਸੀ ਭਾਜੀ?
ਵਿਆਹ ਕਿਹਦਾ? ਵਿਆਹ ਆਪਣਾ ਹੀ ਆ।